ਸੋ ਸਤਿ ਸ਼੍ਰੀ ਅਕਾਲ ਜੀ ਇੱਕ ਵਾਰੀ ਫੇਰ ਕਬੱਡੀ PB08 ਤੇ ਔਰ ਨਾਲ ਦੀ ਨਾਲ kalaSanghian.com ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ, ਜਿੱਥੇ ਸਵੇਰ ਦੇ ਅਸੀਂ ਤੁਹਾਨੂੰ ਕਬੱਡੀ ਦੇ ਵੱਡੇ ਵੱਡੇ ਮੈਚ ਦਿਖਾ ਰਹੇ ਹਾਂ। ਹੁਣ ਅਸੀਂ ਤੁਹਾਨੂੰ ਕਬੱਡੀ ਦੇ ਜਿਹੜੇ ਪਹਿਲਿਆਂ ਸਮਿਆਂ ਦੇ ਵਿੱਚ ਖੇਡ ਚੁੱਕੇ ਨੇ Jeeta Morh ਵਰਗੇ ਵੱਡੇ ਪਲੇਅਰ ਤੇ ਹੋਰ ਸਿੰਘ ਸਾਹਿਬ ਉਹਨਾਂ ਦੇ ਨਾਲ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਔਰ ਜਾਣਦੇ ਹਾਂ ਅੱਜ ਦੇ ਇਸ ਖੇਡ ਮੇਲੇ ਦੀ ਕੀ ਕਿਵੇਂ ਦਾ ਪ੍ਰਬੰਧ ਹੈ, ਕਿਵੇਂ ਦੀ ਗੱਲਬਾਤ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ ਸਤਿ ਸ਼੍ਰੀ ਅਕਾਲ ਜੀ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਪੰਜਾਬ ਆਨਲਾਈਨ ਤੇ ਨਾਲ ਦੀ ਨਾਲ ਕਬੱਡੀ PB08 ਤੇ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰ, ਸਾਡੇ ਪਿੰਡ ਨਗਰ ਪਹੁੰਚਣ ਦਾ ਔਰ ਮਹਿੰਦਰ ਸਿੰਘ ਮੌੜ ਦੇ ਟੂਰਨਾਮੈਂਟ ਨੂੰ ਇੱਕ ਲਾਈਵ ਦਿਖਾਉਣ ਦਾ, ਔਰ ਉਹਨਾਂ ਨੇ ਬਹੁਤ ਕਬੱਡੀ ਨੂੰ ਦੇਣ ਸੀ ਔਰ ਉਹਨਾਂ ਨੂੰ ਤੁਸੀਂ ਇੱਕ ਤੁਹਾਡਾ ਵੀ ਅਸੀਂ ਇਸ ਕਰਕੇ ਧੰਨਵਾਦ ਕਰਦੇ ਹਾਂ ਕਿ ਚਲੋ ਇੱਕ ਤੁਸੀਂ ਵੀ ਉਹਨਾਂ ਦੀ ਇੰਨੀ ਰਿਸਪੈਕਟ ਕਰਦੇ ਆ ਕਿ ਜਿਹੜਾ ਇੱਥੇ ਸਪੈਸ਼ਲ ਪਹੁੰਚੇ ਆ।
ਬਿਲਕੁਲ। ਸੋ ਵੱਡਾ ਕੱਪ ਕਰਵਾ ਰਹੇ ਹੋ ਤੁਸੀਂ ਵੀ, ਲੰਬਾ ਸਮਾਂ ਕਬੱਡੀ ਖੇਡੀ, ਕਬੱਡੀ ਦੇ ਪ੍ਰਮੋਟਰ ਵੀ ਔਰ ਕਬੱਡੀ ਨੂੰ ਪਿਆਰ ਕਰਦੇ ਹੋ, ਅੱਜ ਦੇ ਸਮੇਂ ਦੇ ਵਿੱਚ ਨੌਜਵਾਨਾਂ ਨੂੰ ਸਪੋਰਟ ਵੀ ਕਰਦੇ ਹੋ। ਕਿਵੇਂ ਲੱਗ ਰਿਹਾ ਇੰਨਾ ਵੱਡਾ ਇਕੱਠ ਦੇਖ ਕੇ, ਕਿਵੇਂ ਦਾ ਮਾਹੌਲ ਲੱਗ ਰਿਹਾ ਤੁਹਾਨੂੰ ਅੱਜ?
ਇਹਦੇ ਵਿੱਚ ਮਹਿੰਦਰ ਸਿੰਘ ਮੌੜ ਨੇ ਜਿੰਨਾ ਕੁ ਕਬੱਡੀ ਦੇ ਇੱਕ ਵਧੀਆ ਬੀਜ ਬੀਜੇ ਸੀ, ਜਿਹੜੇ ਉਹਨਾਂ ਦੇ ਬੀਜ ਬੀਜੇ, ਹੁਣ ਪੱਪੂ ਪੰਛੀ ਕੈਨੇਡਾ ਅਮਰੀਕਾ ਬੈਠਾ ਆ, ਉਹਨਾਂ ਦੀ ਬਹੁਤ ਵੱਡੀ ਦੇਣ ਆ।
ਜੀ ਜੀ
ਹੁਣ ਬਾਕੀ ਉਹਨਾਂ ਦੇ ਸਨ ਲੋ ਬਲਕਾਰ ਸਿੰਘ ਬਾਦੀ ਕੀਕਾ, ਨਾਲ ਮੈਂ ਉਹਨਾਂ ਦੇ ਭਤੀਜਾ ਆ, ਬਾਕੀ ਸਾਡੇ ਪਿੰਡ ਦੇ ਨਗਰ ਵਾਸੀ, ਇਹ ਸਰਪੰਚ ਸਾਹਿਬ, ਇਹਨਾਂ ਨੇ ਸਾਰਿਆਂ ਨੇ ਪਿੰਡ 'ਚ ਬਹੁਤ ਜ਼ੋਰ ਲਾਇਆ ਕਿ ਉਹਨਾਂ ਨੂੰ ਮਹਿੰਦਰ ਸਿੰਘ ਮੌੜ ਦੀ ਯਾਦ ਨੂੰ ਇੱਕ ਤਾਜ਼ਾ ਰੱਖਣ ਨੂੰ ਸਾਰਿਆਂ ਨੇ ਇੱਕ ਹੋ ਕੇ ਕਿ ਉਹਨਾਂ ਨੂੰ ਬਹੁਤ ਇੱਕ ਉਹਨਾਂ ਦਾ ਟੂਰਨਾਮੈਂਟ ਕਾਮਯਾਬ ਕਰਨ ਦੀ ਕੋਸ਼ਿਸ਼ ਕੀਤੀ ਆ।
ਜੀ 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 ਜੀ
ਸਾਰਾ ਪਿੰਡ, ਮੈਂ ਕਦੀ ਵੀ ਅੱਗੇ ਇੱਦਾਂ ਕਦੀ ਨਹੀਂ ਇਕੱਠੇ ਹੋਏ, ਪਿੰਡ ਕਦੀ ਇਕੱਠਾ ਨਹੀਂ ਹੋਇਆ।
ਬਿਲਕੁਲ ਬਿਲਕੁਲ ਬਿਲਕੁਲ
ਹੁਣ ਇਹ ਪਿੰਡ ਦੇ ਸਰਪੰਚ ਆ, ਇਹ ਆਪ ਇਹਨਾਂ ਨੇ ਬੜੀ ਮਿਹਨਤ ਕੀਤੀ ਇੱਥੇ, ਪੰਚ ਨਾਲ ਸਰਪੰਚ ਹੁਣ ਸਾਰੇ ਇਕੱਠੇ ਹੋ ਗਏ। ਇੰਨੀ ਕਿੰਨੇ ਦਿਨਾਂ ਤੋਂ ਇਹ ਲੱਗੇ ਆ। ਇਹ ਸਾਡੇ ਪਿੰਡ ਨਗਰ ਦਾ ਬਹੁਤ ਦੇਣ ਆ ਕਿ ਮਹਿੰਦਰ ਸਿੰਘ ਦੇ ਟੂਰਨਾਮੈਂਟ ਨੂੰ ਇੱਕ ਉੱਚਾ ਚੱਕੀਏ, ਕਾਮਯਾਬ ਕਰੀਏ।
ਜੀ ਜੀ ਬਿਲਕੁਲ। ਕਾਮਯਾਬ ਕੀਤਾ ਉਹਨਾਂ ਦਾ ਲਾਇਆ ਹੋਇਆ ਬੂਟਾ ਅੱਜ ਤਕਰੀਬਨ ਕਹਿੰਦੇ ਹੁੰਦੇ ਨਾ ਫਲ ਦੇ ਰਿਹਾ। ਤੁਹਾਡੇ ਨਗਰ ਦੇ ਬਹੁਤ ਬੜੇ ਬੜੇ ਪਲੇਅਰ ਨੇ, ਤਾਜੇ ਕਾਲੇ ਸੰਘਿਆ ਵਰਗੇ, ਢੋਲਕੀ ਵਰਗੇ, ਜਿਨ੍ਹਾਂ ਨੇ ਅੱਜ ਕਾਲੇ ਸੰਘਿਆ ਦਾ ਨਾਂ ਉੱਚਾ ਕੀਤਾ। ਉਹਨਾਂ ਤੋਂ ਬਾਅਦ ਵੀ ਉਹਨਾਂ ਕਬੱਡੀ ਨੂੰ ਸਾਂਭਣ ਵਾਲੇ ਹੈਗੇ ਆ। ਤੋ ਅੱਜ ਇਸ ਟੂਰਨਾਮੈਂਟ ਦੇ ਵਿੱਚ ਬੜੇ ਬੜੇ ਪਲੇਅਰ ਆਏ ਆ, ਟਰੈਕਟਰਾਂ ਦਾ ਨਾਮ ਦਾ ਬੜੀ ਐਕਸਾਈਟਮੈਂਟ ਹੈ ਲੋਕਾਂ ਨੂੰ, ਲਾਗੇ ਲਾਗੇ ਪਿੰਡਾਂ 'ਚ ਇਹ ਗੱਲਾਂ ਹੋਈਆਂ ਤੇ ਲੈ ਵੀ ਉੱਥੇ ਫੋੜ ਦਿੱਤੇ ਜਾਣੇ ਆ। ਸੋ ਇਹ ਵੀ ਇੱਕ ਵੱਡੀ ਗੱਲ ਵਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਵੀ ਇੱਕ ਨਾ ਸਾਡੇ ਕਬੱਡੀ ਦੇ ਜਿਹੜੇ ਪ੍ਰੈਜ਼ੀਡੈਂਟ ਕਲੱਬ ਦੇ ਪ੍ਰਧਾਨ ਆ ਪੱਪੂ ਬਾਂਸੀ, ਉਹਨਾਂ ਦੀ ਚੰਗੀ ਸੋਚ ਆ ਕਿ ਅਸੀਂ ਫੋਰ ਟਰੈਕਟਰ ਇੱਕ ਬੈਸਟ ਜਾਫੀ ਬੈਸਟ ਰੇਡਰ ਨੂੰ ਦਈਏ, ਇਹਦੇ ਨਾਲ ਗਾਂਹ ਨੂੰ ਹੋਰ ਪਲੇਅਰ ਵੀ ਆਪਣਾ ਜ਼ੋਰ ਲਾਉਣਗੇ, ਤਗੜਾ ਤਗੜਾ ਖੇਲਣ ਦੀ ਕੋਸ਼ਿਸ਼ ਕਰਨਗੇ ਕਿ ਅਸੀਂ ਵੀ ਲਈਏ।
ਜੀ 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 ਜੀ
ਇਹ ਬਹੁਤ ਚੰਗੀ ਗੱਲ ਆ, ਜਿੰਨੇ ਵੀ ਪ੍ਰਮੋਟਰ ਆ ਜੇ ਇੱਦਾਂ ਦੀਆਂ ਚੀਜ਼ਾਂ ਕਰਦੇ ਆ, ਤੇ ਸਾਡੇ ਪਲੇਅਰ ਹੋਰ ਮਿਹਨਤ ਕਰਨਗੇ, ਹਰੇਕ ਦੀ ਖਿੱਚ ਆਊਗੀ ਕਿ ਟਰੈਕਟਰ ਮੈਂ ਚੱਕਾਂ ਜਾਂ ਮੈਂ ਚੱਕਾਂ।
ਜੀ
ਇਹ ਬਹੁਤ ਚੰਗੀ ਗੱਲ ਆ।
ਕਬੱਡੀ ਦੇ ਵਿੱਚ ਫਰਕ ਬੜਾ ਆ ਗਿਆ। ਪਹਿਲਾਂ ਜਦੋਂ ਤੁਸੀਂ ਖੇਡਦੇ ਸੀ ਉਦੋਂ ਕਬੱਡੀ ਕੁਝ ਹੋਰ ਤਰ੍ਹਾਂ ਦੀ ਸੀ, ਹੁਣ ਕਬੱਡੀ ਦੇ ਵਿੱਚ ਪੈਸਾ ਬਹੁਤ ਆ ਗਿਆ। ਕਿਤੇ ਨਾ ਕਿਤੇ ਕੁਝ ਲੋਕ ਜਿਹੜੇ ਪੈਸੇ ਕਰਕੇ ਵੀ ਆਉਂਦੇ ਆ, ਕੁਝ ਲੋਕ ਜਿਹੜੇ ਆ ਉਹਨਾਂ ਨੂੰ ਚਾਅ ਆ, ਸ਼ੌਂਕ ਹੈ। ਤੁਸੀਂ ਕੀ ਕਹਿਣਾ ਚਾਹੁੰਦੇ, ਕਿਵੇਂ ਲੱਗਦਾ ਤੁਹਾਨੂੰ?
ਐਕਚੁਅਲੀ ਕਬੱਡੀ 'ਚ ਜਦੋਂ ਅਸੀਂ ਆਏ ਆ ਉਦੋਂ ਸ਼ੌਂਕ ਬਹੁਤ ਸੀਗਾ। ਇਹ ਨਹੀਂ, ਸ਼ੌਂਕ ਹੁਣ ਵੀ ਬਹੁਤ ਆ ਮੁੰਡਿਆਂ ਨੂੰ, ਪਰ ਉਦੋਂ ਪੈਸੇ, ਜਦੋਂ ਮੈਂ ਆਇਆ ਉਦੋਂ ਪੈਸੇ ਕਬੱਡੀ 'ਚ ਕਾਫੀ ਆ ਚੁੱਕੇ ਸੀਗੇ। ਜਿੱਦਾਂ ਮੈਂ ਪਹਿਲੀ ਵਾਰੀ ਟੋਰਾਂਟੋ 'ਚੋਂ ਉਦੋਂ $25,000 ਲਿਆ ਸੀ ਖੇਲਣ ਦਾ ਟੋਰਾਂਟੋ 'ਚੋਂ, ਤੇ ਪੈਸਾ ਉਦੋਂ ਵੀ ਆ ਚੁੱਕਾ ਸੀਗਾ। ਪਰ ਹੁਣ ਪੈਸਾ ਇੱਕ ਪ੍ਰਮੋਟਰ ਬਹੁਤ ਜ਼ਿਆਦਾ ਇਨਵੋਲਵ ਹੋ ਗਿਆ। ਜਿੱਦਾਂ ਹਰੇਕ ਥਾਂ ਮੋਟਰਸਾਈਕਲ ਆ, ਕਿਤੇ ਗੱਡੀ ਰੱਖੀ ਆ, ਕਿਤੇ ਕੁਛ ਰੱਖਿਆ। ਉਹ ਚਲੋ ਸਾਡੇ ਸਪੋਰਟਸਮੈਨਾਂ ਦੀ ਬਹੁਤ ਕਿਸਮਤ ਵਧੀਆ ਆ। ਮੈਂ ਤਾਂ ਕਹਿੰਦਾ ਨਸ਼ੇ ਛੱਡ ਕੇ ਹੋਰ ਮਿਹਨਤ ਕਰਨ ਤੇ ਵਧੀਆ ਪੈਸੇ ਕਮਾ ਸਕਦੇ ਆ। ਇਹ ਆਪਣੀ 35-36 ਸਾਲ ਦੀ ਏਜ ਤੱਕ ਮੁੜ ਕੇ ਇਹਨਾਂ ਨੂੰ ਜ਼ਿਆਦਾ ਕੰਮ ਕਰਨ ਦੀ ਲੋੜ ਨਹੀਂ। ਜੇ ਆਪਣੀ ਮਿਹਨਤ ਕਰਕੇ ਇਹ 36-37 ਸਾਲ ਤੱਕ ਕਬੱਡੀ ਖੇਡ ਲੈਣ ਤਗੜੀ ਤੇ ਵਧੀਆ ਪੈਸੇ ਕਮਾ ਸਕਦੇ ਆ, ਤੇ ਪਲੱਸ ਆਪਣਾ ਨਾਂ ਨਗਰ ਦਾ, ਮਾਂ ਪਿਓ ਦਾ ਕਮਾ ਸਕਦੇ ਆ ਔਰ ਨਸ਼ਿਆਂ ਤੋਂ ਬਚ ਸਕਦੇ ਆ।
ਜੀ ਭਾਈ ਸਾਹਿਬ, ਤੁਹਾਡੇ ਨਾਲ ਵੀ ਆਪਾਂ ਗੱਲਬਾਤ ਕਰਦੇ, ਬੜੀ ਖੁਸ਼ੀ ਆ।
ਠੀਕ ਆ, ਹੋ ਗਈ ਹੁਣ।
ਨਹੀਂ, ਤੁਸੀਂ ਵੀ ਦੇਖੋ, ਤੁਸੀਂ ਸੀਨੀਅਰ ਹੋ, ਤੁਹਾਡਾ ਇੱਕ ਆਪਣਾ ਇੱਕ ਤਜਰਬਾ ਹੋਊਗਾ ਲਾਈਫ ਦਾ। ਤੁਹਾਨੂੰ ਕਿਵੇਂ ਲੱਗ ਰਿਹਾ, ਚਾਅ ਚੜਿਆ ਇਸ ਵੇਲੇ ਤਕਰੀਬਨ ਪਿੰਡ ਦੇ ਵਿੱਚ ਵੱਡਾ ਇਕੱਠ ਤੁਹਾਡੇ ਇਸ ਜਿਹੜਾ ਤੁਸੀਂ ਉਪਰਾਲਾ ਕੀਤਾ ਉਹਦੇ?
ਦੇਖੋ ਜੀ, ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਕਰਦੇ ਅਸੀਂ, ਤੁਸੀਂ ਸਾਨੂੰ ਆਣ ਕੇ ਟਾਈਮ ਦਿੱਤਾ ਆ।
ਜੀ ਜੀ, ਧੰਨਵਾਦ।
ਮਹਿੰਦਰ ਸਿੰਘ ਮੌੜ ਦਾ ਜਿਹੜਾ ਇਹ ਉਪਰਾਲਾ ਬਣਦਾ ਤੁਹਾਡਾ, ਇਹ ਉਹਨੇ ਕਬੱਡੀ ਲਈ ਜੋ ਕੀਤਾ, ਉਹ ਜਿਹੜਾ ਵੀ ਬੰਦਾ ਅੱਜ ਇੱਥੇ ਆਇਆ ਆ, ਉਹਦੀ ਸੋਚ ਨੂੰ ਜੋ ਉਹਨੇ ਕੀਤਾ ਆ, ਹਰ ਇੱਕ ਬੰਦਾ ਉੱਤੇ ਆਇਆ ਆ।
ਬਿਲਕੁਲ ਜੀ, ਬਿਲਕੁਲ
ਪਰ ਅਸੀਂ ਇਹ ਜ਼ਰੂਰ ਕਹਿਣਾ ਚਾਹੁੰਦੇ ਆ ਵੀ ਜਿੱਦਾਂ ਬਾਬਾ ਕਾਹਨਦਾਸ ਕਬੱਡੀ ਕਲੱਬ ਆ, ਗੁਰਦੇਵ ਸਿੰਘ ਪੰਛੀ ਔਰ ਪੱਪੂ ਜਿਹੜਾ ਪ੍ਰਧਾਨ ਆ, ਇਹਨਾਂ ਦਾ ਬਹੁਤ ਤਕੜਾ ਉਪਰਾਲਾ ਆ।
ਜੀ, ਜੀ ਜੀ, ਬਿਲਕੁਲ
ਸਾਡੇ ਪਰਿਵਾਰ ਮੌੜ ਪਰਿਵਾਰ ਵੱਲੋਂ, Jeeta Morh ਵੱਲੋਂ ਅਸੀਂ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ।
ਜੀ ਜੀ, ਬਹੁਤ ਧੰਨਵਾਦ, ਬਹੁਤ ਧੰਨਵਾਦ।
ਬਹੁਤ ਧੰਨਵਾਦ। ਓਕੇ ਜੀ।
ਸੋ ਇਹ ਇਹਨਾਂ ਨਾਲ ਗੱਲਬਾਤ ਕੀਤੀ, ਆਪਾਂ ਸਰਪੰਚ ਸਾਹਿਬ ਨਾਲ ਵੀ ਗੱਲ ਕਰ। ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ ਵੀ ਦੋ ਸ਼ਬਦ ਸੰਗਤਾਂ ਦੇ ਨਾਲ ਜ਼ਰੂਰ ਸਾਂਝੇ ਕਰੋ ਆਪਣੇ ਵੱਲੋਂ।
ਮੈਂ ਨਾਮਵਰ ਸ਼ਖਸੀਅਤ ਮਹਿੰਦਰ ਸਿੰਘ ਮੌੜ ਜੀ ਦਾ, ਬਹੁਤ ਚੰਗੇ ਇਨਸਾਨ ਸੀਗੇ। ਉਹਨਾਂ ਦੀ ਮਿਹਰਬਾਨੀ ਨਾਲ ਕਬੱਡੀ ਦਾ ਬੂਟਾ ਇਹਦੇ ਪਿੰਡ 'ਚ ਲੱਗਾ ਔਰ ਬਹੁਤ ਲੋਕਾਂ ਦਾ ਉਹਨਾਂ ਨੇ ਉਧਾਰ ਕੀਤਾ, ਬਹੁਤ ਲੋਕਾਂ ਨੂੰ ਬਾਹਰ ਲਗਾਏ, ਬਹੁਤ ਲੋਕੀ ਉਹਨਾਂ ਦੇ ਹਿਸਾਬ ਨਾਲ ਰੋਜੀ ਰੋਟੀ ਕਮਾਉਣ ਲੱਗ ਪਏ।
ਬਿਲਕੁਲ, ਇਹ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਵਾਸਤੇ।
ਹੈਂ।
ਸੋ ਇਹ ਸੀ ਸਾਰਿਆਂ ਨੇ ਤਕਰੀਬਨ ਤਕਰੀਬਨ ਜਦੋਂ ਜਿਹੜੇ ਸੀਨੀਅਰ ਹੁੰਦੇ ਆ, ਸੀਨੀਅਰ ਨੂੰ ਕ੍ਰੈਡਿਟ ਜ਼ਰੂਰ ਦਿੱਤਾ ਜਾਂਦਾ। ਮਹਿੰਦਰ ਸਿੰਘ ਮੌੜ ਦੀਆਂ ਗੱਲਾਂ, ਉਹਨਾਂ ਦੀ ਖੇਡ ਦੀਆਂ ਗੱਲਾਂ ਔਰ ਉਹਨਾਂ ਨੇ ਜੋ ਮਾਂ ਖੇਡ ਕਬੱਡੀ ਲਈ ਅੱਜ ਤੱਕ ਉਪਰਾਲਾ ਕੀਤਾ, ਉਹ ਸਾਰੀ ਚੀਜ਼ ਦਾ ਇਹਨਾਂ ਨੇ ਧੰਨਵਾਦ ਕੀਤਾ ਆ, ਉਹਨੇ ਉਸ ਪਰਿਵਾਰ ਦਾ ਧੰਨਵਾਦ ਕੀਤਾ। ਔਰ ਬਹੁਤ ਖੂਬਸੂਰਤ ਜਿਹੜਾ ਮੈਚ ਇੱਧਰਲੇ ਪਾਸੇ ਚੱਲ ਰਿਹਾ, ਨਾਲ ਦੀ ਨਾਲ ਤੁਸੀਂ ਮੈਚ ਜ਼ਰੂਰ ਦੇਖੋ ਤੇ ਨਾਲ ਦੀ ਨਾਲ ਬਣੇ ਰਹੋ ਕਬੱਡੀ PB08 ਤੇ kalaSanghian.com ਤੇ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।